ਅੱਜ ਛੋਟੀ ਜੀ ਮੰਡੀ ਲਾਉਣ ਲੱਗਿਆ ਤੁਹਾਡੇ ਮੋਬਾਈਲ ਤੇ, ਘਰ ਬੈਠੇ ਹੀ ਮਾਰਵਾੜੀ ਬੱਚੇ ਬੱਚੀਆਂ ਪਸੰਦ ਕਰ ਲਿਓ ਸੱਜਣੋ। ਬਹੁਤ ਹੀ ਟੌਪ ਦੇ ਬੱਚੇ ਆ, ਬਣਨ ਵਾਲੇ ਬੱਚੇ ਆ, ਜਿਹੜੇ ਤੁਹਾਡੇ ਲਈ ਅੱਜ ਫੋਰ ਸੇਲ ਲਈ ਲੈ ਕੇ ਆਏ ਆ, ਵਿਕਾਊ ਹੈ ਸਾਰੇ। ਤੇ ਨਾਲ ਇੱਕ ਘੋੜੀ ਵਿਖਾਉਣੀ ਹੈ ਤੁਹਾਨੂੰ। ਇਹ ਬੱਚੇ ਟੌਪ ਦੇ ਖਾਨਦਾਨ ਦੇ ਆ, ਟੌਪ ਦੀ ਬਰੀਡ ਹੈ ਤੇ ਅੱਗੇ ਜਾ ਕੇ ਸ਼ੋਆਂ ਦੇ ਵਿੱਚ ਵੀ ਮਾਰਾਂ ਮਾਰਨਗੇ। ਸਾਰੇ ਐਸ ਘੋੜੇ ਦੇ ਬੱਚੇ ਆ। ਇਹ ਘੋੜੇ ਦਾ ਨਾਂ ਹੈ ਸੱਜਣੋ ਦੇਵਰਤਨ। ਪਾਥਰੀ ਲਾਈਨ ਦਾ ਘੋੜਾ ਹੈ, ਤਿੰਨ ਪੈਰ ਚਿੱਟੇ ਆ ਤੇ ਮੱਥੇ ਬਹੁਤ ਹੀ ਚੰਗਾ ਸੋਹਣਾ ਬਲੇਜ਼ ਹੈ, ਕੁੰਡੀ ਕੰਨ ਹੈ, ਗਰਦਨ ਵੇਖੋ ਵੀ ਕਿੱਡੀ ਬਾਕਮਾਲ ਹੈ ਤੇ ਲੈਂਥ ਵੇਖੋ ਘੋੜੇ ਦੀ ਕਿੱਡੀ ਲੰਮੀ ਹੈ, ਪਿੱਠ ਪੁੜਾ ਜ਼ਬਰਦਸਤ ਹੈ। ਪਿਓਰ ਮਾਰਵਾੜੀ ਟੌਪ ਕਲਾਸ ਘੋੜਾ ਹੈ ਦੇਵਰਤਨ। ਹੁਣ ਤਕਰੀਬਨ ਸਾਰੇ ਹੀ ਭਰਾ ਦੇਵਰਤਨ ਘੋੜੇ ਨੂੰ ਜਾਣਦੇ ਹੈ ਕਿ ਇਹਨੇ ਕਿੱਦਾਂ ਦੀ ਬਰੀਡ ਪੈਦਾ ਕੀਤੀ ਹੈ, ਬਾਕਮਾਲ ਬੱਚੇ ਪੈਦਾ ਕਰਦਾ ਹੈ ਘੋੜਾ। ਬਾਕੀ ਬੱਚੇ ਵੀ ਤੁਹਾਨੂੰ ਵਿਖਾਉਨੇ ਆ ਤੇ ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਆ ਆਹ ਛੋਟੇ ਬੱਚੇ ਤੋਂ। ਆਹ ਖੂਬਸੂਰਤ ਵਛੇਰਾ, ਤੁਸੀਂ ਖੂਬਸੂਰਤੀ ਚੈੱਕ ਕਰ ਲਓ, ਮੂੰਹ ਦੀ ਸ਼ੇਪ, ਕੁੰਡੀ ਕੰਨ, ਗਰਦਨ, ਪਿੱਠ ਪੁੜਾ ਲਾਜਵਾਬ ਹੈ। ਆਉਣ ਵਾਲੇ ਟਾਈਮ 'ਚ ਇਹ ਬੱਚਾ ਸ਼ੋਆਂ ਦੇ ਵਿੱਚ ਲੜਦਾ ਵੀ ਦਿਸ ਜੂ ਤੇ ਜਿੱਤਦਾ ਵੀ ਦਿਸ ਜੂ ਤੁਹਾਨੂੰ। ਬਾਕੀ ਬੱਚਾ ਦੇਖ ਲਓ, ਇਹਦੀ ਖੜਨੀ ਕਰਨੀ ਦੇਖ ਲਓ, ਤਿੰਨ ਪੈਰ ਚਿੱਟੇ ਐ ਤੇ ਮੱਥੇ ਫੁੱਲ ਐ ਸੱਜਣੋ ਇਹ ਬੱਚੇ ਦੇ, ਤੇ ਉਮਰ ਸਿਰਫ ਹੈਗੀ ਐ ਢਾਈ ਤੋਂ ਤਿੰਨ ਮਹੀਨੇ ਤੇ ਲਾਜਵਾਬ ਬੱਚਾ ਹੈ। ਕੋਈ ਵੀ ਭਰਾ ਦੇ ਪਸੰਦ ਆਵੇ, ਦਿਲ ਨੂੰ ਲੱਗੇ ਤੇ ਇਹਦਾ ਰੱਸਾ ਝੋਲੀ ਪਵਾ ਸਕਦੇ ਹੋ ਦਿੱਤੇ ਨੰਬਰ ਤੇ ਸੰਪਰਕ ਕਰਕੇ। ਤੇ ਭਾਈ ਮਾਂ ਇਹਦੀ ਬਾਰੇ ਵੀ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ, ਸਾਰੀ ਡਿਟੇਲ ਖੋਲਾਂਗੇ ਤੁਹਾਨੂੰ। ਮਾਂ ਵੀ ਲਾਜਵਾਬ ਖਾਨਦਾਨ ਦੀ ਹੈ। ਬਾਕੀ ਵਛੇਰੇ ਦੀ ਖੂਬਸੂਰਤੀ ਤਾਂ ਬਾਕਮਾਲ ਹੈ, ਉਹ ਤੁਹਾਡੇ ਸਾਹਮਣੇ ਹੈ, ਉਹ ਤੁਹਾਡੀ ਫੋਨ ਦੀ ਸਕਰੀਨ ਤੇ ਹੈ ਸੱਜਣੋ। ਹੁਣ ਤੁਹਾਨੂੰ ਵਿਖਾਉਨੇ ਆ ਅਗਲੀ ਵਛੇਰੀ। ਇਹ ਬੱਚੀ ਤੇਰਾਂ ਤੋਂ ਚੌਦਾਂ ਮਹੀਨੇ ਦੀ ਹੈ, ਬਾਪ ਇਹਦਾ ਵੀ ਦੇਵਰਤਨ ਹੀ ਹੈ ਤੇ ਮਾਂ ਇਹਦੀ ਵੀ ਅਲਮੀਰਾ ਹੀ ਹੈ। ਜਿਹੜੇ ਵਛੇਰੇ ਦੀ ਪਹਿਲਾਂ ਤੁਹਾਨੂੰ ਘੋੜੀ ਮੈਂ ਦੱਸ ਕੇ ਹਟਿਆ ਤੇ ਅੱਗੇ ਜਾ ਕੇ ਵਿਖਾਉਣੀ ਹੈ, ਉਹੀ ਘੋੜੀ ਇਹ ਵਛੇਰੀ ਦੀ ਮਾਂ ਹੈ। ਦੋ ਪੈਰ ਚਿੱਟੇ ਹੈ, ਮੱਥੇ ਇਹਦੇ ਵੀ ਫੁੱਲ ਹੈ ਸੱਜਣੋ ਤੇ ਥੋੜਾ ਜਿਹਾ ਨੱਕ ਵੀ ਚਿੱਟਾ ਹੈ। ਕਹਿ ਸਕਦੇ ਹਾਂ ਕਿ ਆਉਂਦਾ ਆਉਂਦਾ ਪਟਾ ਰਾਹ ਹੀ ਟੁੱਟ ਗਿਆ। ਤਿਲਕ ਤੋੜ ਵੀ ਕਈ ਭਰਾ ਇਹਨੂੰ ਕਹਿ ਦਿੰਦੇ ਆ। ਖੜਨੀ ਕਰਨੀ ਦੀ ਇਹ ਵੀ ਚੰਗੀ ਹੈ। ਸਾਰਾ ਕੁਝ ਵਛੇਰੀ ਦਾ A to Z ਪੈਰਾਂ ਤੋਂ ਲੈ ਕੇ ਕੰਨਾਂ ਤੱਕ ਤੁਹਾਨੂੰ ਅਸੀਂ ਪਿੱਛੇ ਪਿੱਠ ਪੁੜੇ ਤੱਕ ਵਿਖਾਈ ਜਾਂਦੇ ਆ। ਬਹੁਤ ਹੀ ਖੂਬਸੂਰਤ ਪੌੜ ਵੀ ਲੱਗੇ ਹੋਏ ਆ ਇਹਨੂੰ। ਦੋ ਪੈਰ ਚਿੱਟੇ ਤੇ ਮੱਥੇ ਤਿਲਕ ਤੋੜ। ਇਹ ਵਛੇਰੀ ਵੀ ਤੁਹਾਨੂੰ ਚੰਗੀ ਲੱਗੇ, ਇਹਦੀ ਬਣਾਵਟ ਚੰਗੀ ਲੱਗੇ, ਇਹਦਾ ਸੁਨੱਖਾਪਨ ਚੰਗਾ ਲੱਗੇ ਤੇ ਦਿੱਤੇ ਨੰਬਰ ਤੇ ਇਹਦੇ ਬਾਬਤ ਵੀ ਤੁਸੀਂ ਗੱਲਬਾਤ ਕਰ ਲਿਓ। ਵਛੇਰੀ ਇਹ ਵੀ ਬਣਨ ਵਾਲੀ ਹੈ, ਅੱਗੇ ਜਾ ਕੇ ਹਾਈਟ ਵੀ ਪੂਰੀ ਕਰਨੀ ਹੈ ਵਛੇਰੀ ਨੇ। ਬਾਕੀ ਸਾਰਾ ਕੁਝ ਤੁਹਾਡੇ ਸਾਹਮਣੇ ਹੈ। ਹੁਣ ਕਰਦੇ ਹਾਂ ਗੱਲ ਆਪਾਂ ਅਗਲੇ ਵਛੇਰੇ ਦੀ। ਇੱਕ ਆਹ ਵਛੇਰਾ ਵੀਰ ਹੋਣਾਂ ਦੇ ਕੋਲ, ਇਹ ਵੀ ਉਸੇ ਘੋੜੇ ਦੇਵਰਤਨ ਦਾ ਹੀ ਬੱਚਾ ਹੈ ਸੱਜਣੋ। ਉਮਰ ਇਹਦੀ ਵੀ ਤੇਰਾਂ ਤੋਂ ਚੌਦਾਂ ਮਹੀਨੇ ਹੈ ਤੇ ਜੇ ਮਾਂ ਵਾਲੇ ਪਾਸੇ ਆਪਾਂ ਜਾਈਏ ਤੇ ਮਾਂ ਬਾਈ ਹੁਣੀ ਦੱਸਦੇ ਵੀ ਅਨਨੋਨ ਲਾਈਨ ਦੀ ਹੈ, ਮਾਂ ਦੇ ਖਾਨਦਾਨ ਬਾਰੇ ਨਹੀਂ ਪਤਾ, ਪਰ ਘੋੜਾ ਇਹ ਵੀ ਚੰਗਾ ਹੈ, ਵਛੇਰਾ ਇਹ ਵੀ ਬਣਨ ਵਾਲਾ ਹੈ। ਉਮਰ ਸਿਰਫ ਤੇਰਾਂ ਤੋਂ ਚੌਦਾਂ ਮਹੀਨੇ ਹੈ, ਮੱਥੇ ਫੁੱਲ ਹੈ ਤੇ ਤਿੰਨ ਪੈਰ ਚਿੱਟੇ ਹੈ। ਆ ਦੋਵੇਂ ਜਿਹੜੇ ਵਛੇਰੇ ਭੱਜ ਰਹੇ ਆ, ਇਹਨਾਂ ਦੇ ਵਿੱਚੋਂ ਮੱਥੇ ਫੁੱਲ ਵਾਲੇ ਦੀ ਗੱਲ ਕਰ ਰਹੇ ਆ ਤੇ ਉਹੀ ਵਛੇਰਾ ਸੇਲ ਹੈ। ਕਿ ਇਹਦੇ ਬਾਬਤ ਵੀ ਤੁਸੀਂ ਗੱਲਬਾਤ ਕਰਨੀ ਹੈ, ਤੁਹਾਨੂੰ ਇਹ ਵਛੇਰਾ ਚੰਗਾ ਲੱਗੇ, ਵਛੇਰਾ ਹੈ ਵੀ ਚੰਗਾ, ਕਿਉਂਕਿ ਵਛੇਰਾ ਅੱਗੇ ਜਾ ਕੇ ਬਣਨ ਵਾਲਾ ਹੈ, ਸਾਹਣ ਵੀ ਤਿਆਰ ਹੋ ਸਕਦਾ ਹੈ। ਬਾਕੀ ਤੁਹਾਡੀ ਮਿਹਨਤ ਹੈ, ਤੁਹਾਡਾ ਜਜ਼ਬਾ ਹੈ। ਅੱਜ ਬੱਚੇ ਤੁਹਾਨੂੰ ਅਸੀਂ ਵਿਖਾਈ ਜਾਂਦੇ ਆ, ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਵੀ ਚੰਗਾ ਲੱਗਦਾ ਹੈ, ਦੋ ਵਛੇਰੇ ਹੈ, ਇੱਕ ਵਛੇਰੀ ਹੈ, ਤੇ ਤੁਸੀਂ ਦਿੱਤੇ ਨੰਬਰ ਤੇ ਬਾਬਤ ਇਹਨਾਂ ਦੇ ਗੱਲ ਕਰ ਲਿਓ। ਹੁਣ ਤੁਹਾਨੂੰ ਘੋੜੀ ਵਿਖਾਉਨੇ ਆ ਬਾਈਆਂ ਦੇ ਕੋਲ ਜਿਹੜੀ ਫੋਰ ਸੇਲ ਘੋੜੀ ਹੈ ਜੀ। ਆਹ ਆ ਗਈ ਸੱਜਣੋ, ਇਹ ਕਰਮਾਂ ਵਾਲੀ ਘੋੜੀ ਦਾ ਨਾਂ ਹੈਗਾ ਅਲਮੀਰਾ। ਇਹ ਜਿਹੜੇ ਪਹਿਲਾਂ ਮੈਂ ਵਛੇਰੀ ਤੇ ਛੋਟਾ ਵਛੇਰਾ ਵਿਖਾਇਆ, ਉਹਨਾਂ ਦੋਵਾਂ ਦੀ ਮਾਂ ਹੈ ਸੱਜਣੋ। ਤੇ ਸ਼ੌਰਿਆ ਘੋੜਾ ਬੜਾ ਚੰਗਾ ਹੋਇਆ ਅਵਲਖ, ਉਹ ਵੀ ਤੁਹਾਨੂੰ ਅੱਗੇ ਜਾ ਕੇ ਫੋਟੋ ਮੈਂ ਦਿਖਾਉਣਾ ਹੈ ਮਾੜੀ ਜੀ ਉਹਦੀ। ਹੁਣ ਤਾਂ ਖੈਰ ਉਹ ਵਿਕ ਗਏ, ਰਿਲਾਇੰਸ ਚਲਾ ਗਿਆ। ਆਹ ਫੋਟੋ ਆ ਗਈ ਸੱਜਣੋ, ਇਹ ਸ਼ੌਰਿਆ ਘੋੜਾ ਦੀ ਘੋੜੇ ਦੀ ਬੱਚੀ ਹੈ। ਬੱਚੇ ਕਿੱਦਾਂ ਦੇ ਜੰਮਦੀ ਹੈ, ਕਿੱਦਾਂ ਦੀਆਂ ਬਰੀਕੀਆਂ ਬੱਚਿਆਂ ਦੇ ਵਿੱਚ ਪਾਉਂਦੀ ਹੈ, ਉਹ ਸਾਰਾ ਕੁਝ ਤੁਹਾਨੂੰ ਸ਼ੀਸ਼ੇ ਵਾਂਗ ਦਿਖਾਤਾ। ਬਾਕੀ ਜੇ ਘੋੜੀ ਦੀ ਆਪਦੀ ਉਮਰ ਦੀ ਗੱਲ ਕਰਾਂ ਤੇ ਸੱਤ ਤੋਂ ਅੱਠ ਸਾਲ ਦੀ ਇਹ ਘੋੜੀ ਹੈ, ਹਾਈਟ ਹੈਗੀ ਹੈ ਚੌਂਹਠ ਪਲੱਸ ਫੱਟੀ ਵਾਲੀ। ਤੇ ਬਾਕੀ ਇੱਕ ਗੱਲ ਹੋਰ ਜ਼ਰੂਰੀ ਤੁਹਾਨੂੰ ਦੱਸਦਾ ਕਿ ਜਾਨਵਰ ਸਾਰੇ ਚੰਗੇ ਰੇਟ ਦੇ ਆ ਭਾਈ, ਜਿੰਨੇ ਚੰਗੇ ਪੈਸੇ ਲਾਉਣੇ ਆ ਉਹ ਹੀ ਵੀਰਾ ਬਣ ਕੇ ਫੋਨ ਕਰਿਓ। ਬੇਨਤੀ ਹੈ ਭਰਾਵਾਂ ਵੱਲੋਂ ਜਿਨ੍ਹਾਂ ਦੇ ਇਹ ਜਾਨਵਰ ਹੈ। ਇਹ ਚਾਰ ਨਗੀਨੇ ਵੀਰ ਹੁਣਾਂ ਦੇ ਫਾਰਮ ਤੇ ਭਾਈ ਫੋਰ ਸੇਲ ਨੇ, ਕੋਈ ਵੀ ਪਸੰਦ ਆਵੇ ਫਿਰ ਤੋਂ ਕਹਿਣਾ ਕਿ ਵੀਡੀਓ ਪੈਂਦੇ ਭਾਈ ਫੋਨ ਲਾ ਲਿਓ ਤੇ ਆਪਣੇ ਰੱਸਾ ਝੋਲੀ ਪਵਾ ਲਿਓ। ਜਿਨ੍ਹਾਂ ਭਰਾਵਾਂ ਨੇ ਮਗਰਲੀ ਵੀਡੀਓ ਸ਼ੇਅਰ ਕੀਤੀ, ਸੋਹਣੇ ਸੋਹਣੇ ਕਮੈਂਟ ਕਰਕੇ ਘੋੜੇ ਵਾਲੇ ਭਰਾਵਾਂ ਦਾ ਹੌਸਲਾ ਵਧਾਇਆ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਮਨਦੀਪ ਸਿੰਘ, ਜਗਮੋਹਨ ਲੋਨਾ, ਸਰਤਾਜ ਘੁੰਮਣ, ਜਗਤਾਰ ਸੰਧੂ, ਜੱਗੀ ਸਿੰਘ, ਸਰਬਜੀਤ ਕੁਰਾਲਾ, ਦਿਲਸ਼ਾਦ ਖਾਨ, ਗੁਰਪ੍ਰੀਤ ਸਿੰਘ, ਖੁਸ਼ਦੀਪ ਸਿੰਘ, ਪ੍ਰਦੀਪ ਵੜਿੰਗ, ਕਿਰਤ ਥਿੰਦ, ਸੋਨੀ ਪੱਖੋਵਾਲ, ਦਾਰਾ ਰਾਜਗੜੀਆ, ਨਰਿੰਦਰ ਸਿੰਘ। ਬਹੁਤ ਹੀ ਜਲਦ ਅਗਲੀ ਵੀਡੀਓ 'ਚ ਮਿਲਦੇ ਹਾਂ ਜੀ, ਓਨੇ ਟਾਈਮ ਲਈ ਦਿਓ ਇਜਾਜ਼ਤ, ਧੰਨਵਾਦ।